ਕਹਿੰਦੇ ਨੇ ਜਦੋਂ ਵੀ ਰੱਬ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ ਤੇ ਕਿਸੇ ਨੂੰ ਫਰਸ਼ ਤੋਂ ਅਰਸ਼ 'ਚ ਲਿਜਾਣ ਲੱਗਿਆਂ ਇੱਕ ਮਿੰਟ ਨਹੀਂ ਲਾਉਂਦਾ। ਅਜਿਹੀ ਘਟਨਾ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇੱਕ ਅੰਗਹੀਣ ਜੋੜੀ ਜਿਸ ਦੀ ਕਿਸਮਤ ਚਮਕੀ ਹੈ ਤੇ ਮਹਿਜ ਛੇ ਰੁਪਏ ਦੀ ਲਾਟਰੀ ਦੇ ਨਾਲ ਉਹਨਾਂ ਨੂੰ ਪੂਰੇ ਦੋ ਲੱਖ ਵੀਹ ਹਜ਼ਾਰ ਦੀ ਜਿਹੜੀ ਰਕਮ ਪ੍ਰਾਪਤ ਹੋਈ ਹੈ। ਦੱਸਦੀ ਹੈ ਕਿ ਇਹ ਘਟਨਾ ਮਲੇਰ ਕੋਟਲਾ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੀ ਇੱਕ ਅੰਗਹੀਣ ਜੋੜੀ ਦੀ ਕਿਸਮਤ ਚਮਕੀ ਹੈ। ਦੱਸਦੀ ਹੈ ਕਿ ਦੋਵੇਂ ਸੱਤਰ ਪ੍ਰਤੀਸ਼ਤ ਤੱਕ ਅਪਾਹਿਜ ਦੱਸੇ ਜਾ ਰਹੇ ਨੇ ਤੇ ਬੇਹੱਦ ਹੀ ਗਰੀਬ ਦੱਸੇ ਜਾ ਰਹੇ ਨੇ। ਉਹਨਾਂ ਦੀ ਕਿਸਮਤ ਜਾਗੀ ਹੈ ਤੇ ਉਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਹੁਣ ਅਸੀਂ ਆਪਣੇ ਮਕਾਨ ਦੀ ਜਿਹੜੀ ਹੈ ਉਹ ਮੁਰੰਮਤ ਕਰਾਵਾਂਗੇ ਤੇ ਨਾਲ ਵਿਅਕਤੀ ਦੀ ਵੀ ਸਹਾਇਤਾ ਜ਼ਰੂਰ ਕਰਾਂਗੇ। ਇੱਥੇ ਲਾਟਰੀ ਵਿਕਰੇਤਾ ਪੰਡਿਤ ਲਾਟਰੀ ਏਜੰਸੀ ਵੱਲੋਂ ਕਿਹਾ ਗਿਆ ਕਿ ਅਜਿਹੀ ਜ਼ਰੂਰਤਮੰਦ ਅਤੇ ਅਪਾਹਿਜ ਵਿਅਕਤੀ ਦੀ ਲੋਟਰੀ ਜਦੋਂ ਨਿਕਲਦੀ ਹੈ, ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਜ਼ਰੂਰਤਮੰਦ ਲੋਕ ਉਹਨਾਂ ਦੇ ਸਿਰ ਤੇ ਛੱਤ ਨਹੀਂ ਹੁੰਦੀ, ਉਹਨਾਂ ਨੂੰ ਇਸ ਜਿਹੀ ਲਾਟਰੀ ਨਿਕਲਣ ਨਾਲ ਚੰਗਾ ਲੱਗਦਾ ਹੈ।
ਮੇਰਾ ਨਾਂ ਕਰਮਜੀਤ ਸਿੰਘ, ਪਿੰਡ ਸੱਦੋਪੁਰ, ਤੇ ਬਹੁਤ ਟਾਈਮ ਤੋਂ ਲਾਟਰੀ ਪਾਉਂਦਾ ਸੀ ਤੇ ਮੇਰਾ ਛੋਟਾ ਜਿਹਾ ਬਸ ਇੱਕ ਚੈਨਲ ਤੀ, ਜਿਵੇਂ ਪੇਂਡੂ ਟੀਵੀ ਵਨ, ਇੱਥੋਂ ਹੀ ਮੈਨੂੰ ਮਾੜੀ ਮੋਟੀ ਕਮਾਈ ਆਉਂਦੀ ਸੀ। ਜਿਵੇਂ ਕੋਈ ਕੋਈ ਬੰਦਾ ਵੀਡੀਓ ਬਣਵਾ ਲੈਂਦਾ ਸੀ, ਆਪਣਾ ਰੋਟੀ ਖਰਚਾ ਚੱਲਦਾ ਸੀ, ਠੀਕ ਹੈ। ਤੇ ਪੰਡਿਤ ਜੀ ਨੇ ਮੈਨੂੰ ਸਹਾਰਾ ਦਿੱਤਾ ਤਾਂ ਮੈਂ ਇਹਨਾਂ ਦੇ ਬਲੌਗ ਵੀ ਬਣਾਉਣ ਲੱਗ ਗਿਆ ਤੇ ਜੋ ਵੀ ਮਾੜੀ ਮੋਟੀ ਮੇਰੇ ਕੋਲ ਤਿਲ ਫੁੱਲ ਹੁੰਦਾ ਸੀ, ਮੈਂ ਟਿਕਟ ਪਾ ਜਾਂਦਾ ਸੀ, ਜਿੰਨੀ ਕੁ ਮੇਰੀ ਸਰਦਾ ਹੁੰਦੀ ਸੀ, ਕਿਉਂਕਿ ਵੱਡਾ ਨਹੀਂ ਮੈਂ ਨਾਮ ਪਾ ਸਕਦਾ ਸੀ, ਛੋਟੀ ਟਿਕਟ ਤੋਂ ਮੈਂ ਸ਼ੁਰੂਆਤ ਕਰ ਲਈ। ਚਲੋ ਪਰਮਾਤਮਾ ਨੇ ਅੱਜ ਮੇਰੀ ਸੁਣੀ ਤਾਂ ਮੈਨੂੰ ਇੱਕ ਨਾਮ ਲੱਗ ਗਿਆ, ਤਾਂ ਮੇਰੇ ਵਾਸਤੇ ਇੱਕ ਰਾਸਤਾ ਅੱਜ ਖੁੱਲ੍ਹ ਚੁੱਕਿਆ ਗਾ, ਤਾਂ ਮੈਂ ਵਾਹਿਗੁਰੂ ਦਾ ਸ਼ੁਕਰ ਕਰਦਾਗਾ।
ਕਿੰਨੇ ਪ੍ਰਤੀਸ਼ਤ ਤੁਸੀਂ ਅਪਾਹਜ ਹੋ?
ਮੈਂ ਸੱਠ ਤੋਂ ਸੱਤਰ ਪਰਸੈਂਟ ਤੱਕ ਅਪਾਹਜ ਹਾਂ, ਘਰ ਵਾਲੀ ਵੀ ਮੇਰੀ ਸੱਠ ਤੋਂ ਸੱਤਰ ਪਰਸੈਂਟ ਹੈ।
ਕਿੰਨੇ ਘਰੇ ਗਰੀਬੀ?
ਘਰੇ ਹਾਲਾਤ ਆ ਜੀ, ਜੇ ਹੁਣ ਸੰਗਤ ਕਹੇ ਤਾਂ ਜਾ ਕੇ ਵੀ ਦੇਖ ਸਕਦੀ ਹੈ। ਤਾਂ ਹੁਣ ਥੋੜ੍ਹਾ ਹੀ ਸਮਾਂ ਹੋਇਆ, ਦੋ ਕੁ ਮਹੀਨੇ ਛੱਤ ਸਿਰ ਤੇ ਆਈ ਹੈ।
ਤੇ ਖੁਸ਼
ਹਾਂਜੀ, ਮੈਂ ਕਹਿੰਦਾ ਜੀ ਮੈਂ ਸੰਗਤ ਦਾ ਦੇਣ ਨਹੀਂ ਦੇ ਸਕਦਾ, ਜਿੰਨਾ ਸੰਗਤਾਂ ਨੇ ਮੇਰੇ ਲਈ ਅੱਜ ਐਡੀ ਐਡੀਆਂ ਦੁਆਵਾਂ ਕਰਕੇ ਇੱਥੇ ਤੱਕ ਪਹੁੰਚਾਤਾ ਮੈਨੂੰ।
ਕੀ ਕਹੋਗੇ ਫਿਰ ਅੱਜ?
ਤੇ ਪੰਡਿਤ ਜੀ ਦਾ ਤਾਂ ਮੈਂ ਦਿਲੋਂ ਧੰਨਵਾਦ ਕਰਦਾ। ਦੇਖੋ ਪੰਡਿਤ ਜੀ ਸ- ਹਰੇਕ ਨੂੰ ਉਰੇ ਵਿਜ਼ਿਟ ਕਰਨ ਲਈ ਕਹਿੰਦੇ ਨੇ, ਆਪਦੇ ਲਈ ਨਹੀਂ ਕਹਿੰਦੇ। ਜੋ ਵੀ ਦੇਖੋ ਸੰਗਤ ਟਿਕਟ ਪਾਉਂਦੀ ਹੈ, ਜੇ ਅੱਜ ਆਪਾਂ ਲਾਈਨ 'ਚ ਲੱਗਾਂਗੇ ਤਾਂ ਕਦੇ ਨਾ ਕਦੇ ਵਾਰੀ ਤਾਂ ਜ਼ਰੂਰ ਆਊਗੀ।
ਵਾਧੂ ਪੈਸੇ ਲੈ ਜਾਂਦੇ?
ਨਹੀਂ, ਕੋਈ ਵਾਧੂ ਪੈਸਾ ਨਹੀਂ ਲੱਤਾ ਜੀ, ਜਿੰਨੀ ਰਾਸ਼ੀ ਬਣਦੀ ਸੀ ਉਨੀ ਰਾਸ਼ੀ ਦੇ ਚਾਰਜ ਕੀਤਾ। ਹਾਂ।
ਕੀ ਨਾਮ ਲੱਗਿਆ ਉਹਨਾਂ ਨੂੰ?
ਅੱਜ ਜੀ ਮੈਂ ਤਾਂ ਇਹੀ ਕਹੂੰਗਾ ਵੀ ਮੇਰੀ ਜਿਹੜੀ ਕੋਸ਼ਿਸ਼ ਸੀ ਉਹ ਬਹੁਤ ਕਾਮਯਾਬ ਹੋਊਗੀ। ਮੈਂ ਇਹੀ ਚਾਹੁੰਦਾ ਵੀ ਜਿਹੜੇ ਮੇਰੇ ਇਨਾਮ ਲੱਗਦੇ ਨੇ ਉਹ ਲੋੜਵੰਦ ਵਿਅਕਤੀ ਨੂੰ ਲੱਗਣ। ਜਿੱਦਾਂ ਅੱਜ ਦਾ ਇਨਾਮ ਲੱਗਿਆ, ਇਹ ਜਿਹੜੀਆਂ ਸਮਝ ਲਓ ਵੀ ਮੇਰੀ ਜਿਹੜੀ ਪ੍ਰੀਖਿਆ ਉਹਦੇ ਵਿੱਚ ਮੈਂ ਪਾਸ ਹੋ ਗਿਆ, ਠੀਕ ਹੈ। ਪੈਸਾ ਜਿੱਥੇ ਜਾਣਾ ਚਾਹੀਦਾ ਸੀ ਉਹ ਸਹੀ ਜਗ੍ਹਾ ਗਿਆ। ਇਹ ਜਿਹੜੇ ਵਿਅਕਤੀ ਨੇ ਤੀਵੀਂ, ਇਹਨਾਂ ਦੇ ਜੋ ਪਤਨੀ ਆ ਤੇ ਇਹਨੇ ਦੋਨੇ ਜਾਣੇ ਕਿ ਨਾ ਅਪਾਹਜ ਨੇ, ਸੱਤਰ ਪਰਸੈਂਟ ਅਪਾਹਜ ਨੇ, ਤੇ ਇਹ ਆਪਣਾ ਇੱਕ ਬਲੌਗਿੰਗ ਕਰਕੇ ਟਾਈਮ ਪਾਸ ਕਰਦੇ ਨੇ। ਤੇ ਪਹਿਲਾਂ ਇੱਕ ਵਾਰ ਟਾਈਮ ਮੇਰੇ ਕੋਲ ਆਏ ਸੀ, ਇਹਨਾਂ ਕੋਲ ਬਲੌਗਿੰਗ ਲਈ ਕੈਮਰਾ ਮਾਈਕ ਵੀ ਨਹੀਂ ਸੀ, ਜਦ ਵੀ ਇਹਨਾਂ ਦੇ ਚਲੋ ਕਹਿ ਕਰਾ ਕੇ ਹੈਲਪ ਕਰਾਈ, ਤੇ ਅੱਜ ਇਹਨਾਂ ਦੀ ਪਰਮਾਤਮਾ ਨੇ ਵੀ ਹੈਲਪ ਕਰਤੀ, ਮੇਰੇ ਜਰੀਏ ਹੋਈ ਆ। ਤੇ ਪਰਮਾਤਮਾ ਕੋਲ ਇਹੀ ਦੁਆ ਕਰਦੇ ਹਾਂ ਅਸੀਂ ਵੀ ਜੋ ਅੱਗੇ ਵੀ ਇਨਾਮ ਲੱਗਣ ਲੋੜਵੰਦ ਲੱਗਣ, ਜਿੱਥੇ ਸਹੀ ਪੈਸੇ ਦੀ ਲੋੜ ਆ ਸਾਡੀ ਵੇਚੀ ਟਿਕਟ ਦਾ ਨਾਮ ਉੱਥੇ ਲੱਗੇ ਸਰ।
ਕੀ
ਆਪਣੇ ਚੈਨਲ ਦਾ ਨਾਮ ਹੈ ਜੀ ਪੇਂਡੂ ਟੀਵੀ ਵਨ। ਦੇਖੋ, ਅੱਜ ਤੱਕ ਸੰਗਤ ਜੀ ਕਿਸੇ ਮੂਹਰੇ ਛੇਤੀ ਹੱਥ ਨਹੀਂ ਅੱਡਿਆ। ਮੈਂ ਤਾਂ ਇਹ ਗੱਲ ਕਹਿਣਾ ਵੀ ਮੈਨੂੰ ਕੋਈ ਜਿਵੇਂ ਕਾਰੋਬਾਰ ਹੀ ਮਿਲ ਜੇ, ਮੈਂ ਆਪਦਾ ਕਰਕੇ ਖਾਵਾਂ, ਹੱਥ ਨਾ ਅੱਡਾਂ, ਠੀਕ ਹੈ। ਜਿੰਨੀ ਵੀ ਸੰਗਤ ਦੇਖਦੀ ਹੈ ਮੈਨੂੰ, ਸਿਰਫ ਇੱਕ ਮੇਰੇ ਚੈਨਲ ਨੂੰ ਫੋਲੋ ਕਰ ਲਓ, ਮੈਂ ਤੁਹਾਡਾ ਸਹਾਰਾ ਕੰਮ ਕਰਨ ਨੂੰ ਤਾਂ ਮੈਂ ਵਾਧੂ ਹਾਂ।
ਜਿਹੜੇ ਪੈਸੇ ਮਿਲਣਗੇ, ਲੱਗਦਾ ਕਿ ਤੁਹਾਡੇ ਵਰਗਿਆਂ 'ਚ ਵੰਡੋ?
ਮੈਂ ਕਹਿੰਦਾ ਜੀ, ਦੇਖੋ ਸੰਗਤ ਜੀ, ਤੁਹਾਡੇ ਹੀ ਆ, ਅਸੀਂ ਤਾਂ ਦੋਨੇ ਮੀਆਂ ਬੀਬੀ ਆ ਹੁਣ, ਇਹ ਤੁਹਾਡੇ 'ਚ ਹੀ ਆ ਜਣੇ ਨੇ। ਮੈਂ ਕੀ ਕਰਨਾ ਪੈਸਾ, ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ।